ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਪਿੱਛੇ ਝੋਨਾ ਆਪਣਾ ਪੰਦਰਾਂ ਸੌ ਨੌ ਤੇ ਇੰਜਣ ਲਾ ਕੇ ਹੁਣ ਪਾਣੀ ਕੱਢ ਰਹੇ ਆ ਇਹਦੇ ਚੋਂ। ਤਕਰੀਬਨ ਅੱਜ ਚੌਥਾ ਕੀ ਆ, ਚੌਥਾ ਦਿਨ ਹੋ ਗਿਆ ਤੇ ਖੈਰ ਨੁਕਸਾਨ ਵੀ ਕਾਫੀ ਹੈ। ਬਾਕੀ ਕੋਈ ਚਲਾਇਆ ਹੋਇਆ ਇੰਜਣ ਆਪਾਂ ਨੇ, ਦੂਆ ਦਿਨ ਅੱਜ ਇੰਜਣ ਦਾ। ਕੱਲ ਆਪਾਂ ਨੇ ਸਾਰੀ ਦਿਹਾੜੀ ਲਾ ਕੇ ਰੱਖਿਆ ਸੀ। ਫਿਲਹਾਲ ਖੜੇ ਜੀਟੀ ਰੋਡ ਦੇ ਕੋਲ ਆ, ਪਿੱਛੇ ਰੇਲਵੇ ਲਾਈਨ ਆ ਸਾਡੇ ਸਾਡੇ ਪਿੰਡ ਦੀ ਜਿਹੜੀ ਰੇਲਵੇ ਲਾਈਨ। ਤੇ ਸਾਡੇ ਅਸਲ 'ਚ ਕੀ ਹੁੰਦਾ ਨਾ, ਸਾਡੇ ਕੁਈਆਂ ਰਹਿੰਦੀਆਂ ਨੇ ਦੋ ਦੋ ਕਿੱਲਿਆਂ ਪਰ, ਤਿੰਨ ਤਿੰਨ ਕਿੱਲਿਆਂ ਪਰ। ਸਾਡੇ ਕਣਕ 'ਚ ਪਾਣੀ ਤਾਰ ਦਿੰਦੇ ਨਾਲ ਦੀ ਨਾਲ ਆਪਾਂ, ਹਰੇਕ ਵੀਡੀਓ 'ਚ ਮੈਂ ਜ਼ਿਕਰ ਕਰਦਾ ਹੁੰਦਾ। ਤੇ ਹੁਣ ਜਿਵੇਂ ਝੋਨੇ ਦਾ ਵੀ ਪਾਣੀ ਤਾਰਨਾ ਅਸੀਂ ਨੇ, ਆਹ ਦੇਖੋ ਪਿੱਛੇ ਕੁਈ ਹੈ, ਕਿਉਂਕਿ ਸਾਈਡ ਹੋ ਆਹ ਕੁਈ ਦੇ ਵਿੱਚ ਆਪਣਾ ਸਾਰਾ ਤਿੰਨ ਕਿੱਲਿਆਂ ਦਾ ਪਾਣੀ ਜਿਹੜਾ ਕੁਈ ਦੇ ਵਿੱਚ ਆਈ ਜਾਣਾ। ਕੁਈ ਚਲਾਤਾ ਸੁੰਡਕਾ ਆਪਾਂ ਨੇ, ਨਾਲ ਪਹੀਏ ਪਹੀ ਚ ਚੱਕ ਕੇ ਖਾਲੇ 'ਚ ਅੱਗੇ ਸੂਏ। ਤੇ ਐਵੇਂ ਦਾ ਪ੍ਰੋਸੈਸ ਆ, ਕਿਉਂਕਿ ਨੁਕਸਾਨ ਤਾਂ ਕਾਫੀ ਆ ਹਨਾ।
ਇਹ ਜੰਮਣ ਲੱਗ ਗਈ, ਜੰਮਣ ਲੱਗ ਗਈ ਇਹ।
ਹੈਂ, ਜੰਮਣ ਲੱਗ ਗਏ ਹਨਾ। ਕਿੰਨੇ ਕੁ ਪਰਸੈਂਟ ਨੁਕਸਾਨ ਹੈ? ਜਿਹੜੀ ਦਾਣਾ ਤਾਂ ਬਣਿਆ ਵਾ ਤਾਂ
ਗਾਹਣ ਇਹਦਾ ਕਿਆ ਕਰੂੰਗੇ ਜੇ ਜੰਮਣੇ ਲੱਗ ਜਾਣ।
ਜਿਹੜਾ ਗਿਰਿਆ ਵਾ, ਮਤਲਬ ਜ਼ਿਆਦਾਤਰ ਉਹੀ ਹੋਏ ਆ, ਸਾਰਾ ਤਾਂ ਨਹੀਂ ਟੋਟਲੀ ਆਪਾਂ ਜੇ ਕਹੀਏ ਸੋਚੋ ਪੰਜਾਹ ਪਰਸੈਂਟ।
ਹਾਂ ਵੱਧਾ ਹੁਣ ਆਹ ਕਿੱਲੇ 'ਚ ਜੇ ਤੈਨੂੰ ਪੰਜਾਹ ਪਰਸੈਂਟ ਲੱਗਦਾ ਤਾਂ ਫਿਰ ਵੱਧਾ।
ਸਹੀ ਗੱਲ।
ਹੁਣ ਆਹ ਪੰਜਾਹ ਪਰਸੈਂਟ ਤਾਂ ਇਹਦੇ ਚ ਆ, ਇਹ ਉੱਪਰ ਆ ਬੱਲਾਂ, ਬੱਲਾਂ ਥੱਲੇ ਪਾਣੀ 'ਚ ਨਹੀਂ ਹੈਗੀਆਂ, ਤਾਂ ਪਾਣੀ 'ਚ ਤੀਆਂ
ਹਾਂ, ਇਹ ਇਹਦੇ 'ਚ ਹਲੇ ਖੜਾ ਵੀ ਹੈ। ਇਹ ਇਹ ਜ਼ਿਆਦਾ ਪਾਣੀ 'ਚ ਰਿਹਾ। ਆ ਦੇਖੋ ਨੀਚੇ ਤੋਂ ਨਾ ਇਦਾਂ ਹੁਣ ਗਲਣਾ ਗਲਣਾ ਸ਼ੁਰੂ ਹੋ ਗਿਆ ਇਹ। ਤੇ ਆ ਸਾਡੇ ਬਈ ਆ ਠੇਲਣੇ ਜੇ ਘਰ ਘਰ 'ਚ ਪਏ ਆ ਇਹ, ਇਹਨਾਂ ਬਿਨਾਂ ਗੁਜ਼ਾਰਾ ਨਹੀਂ ਸਾਡੇ। ਇਹ ਫੁੱਲ ਰੇਸ 'ਚ ਚੱਲਦਾ, ਇਹ ਚਾਰ ਇੰਚੀ ਪਾਣੀ ਡਾਂਗ ਮਾਂ ਗੇਰਦਾ ਇਹ ਪੂਰਾ, ਖਿੱਚੀ ਜਾ ਰਿਹਾ ਪਾਣੀ, ਲੈਵਲ ਥੱਲੇ ਹੋ ਜਾਂਦਾ ਹੁਣ ਲੋਕਾਂ ਦੇ। ਅੱਛਾ, ਮੈਨੂੰ ਲੱਗਦਾ ਦੁਪਹਿਰ ਤੱਕ ਨਿਬੜ ਜੂ ਕੰਮ ਇਹ,
ਨਿਬੜ ਜਾਣਾ ਘੰਟੇ 'ਚ, ਘੰਟੇ 'ਚ ਨਿਬੜ ਜਾਣਾ।
ਹੈਂ। ਹੂੰ ਅਸੀਂ ਕਣਕਾਂ ਦਾ ਵੀ ਇਦਾਂ ਹੀ ਕਰਦੇ ਹੁੰਦੇ ਆ, ਮਤਲਬ ਸਾਡੇ ਨਾ ਪਾਣੀ ਲਾਉਂਦੀ ਸਾਰ ਅਸੀਂ ਨਾਲ ਦੀ ਨਾਲ ਤਾਰਨਾ ਹੁੰਦਾ ਕਣਕ ਦੇ ਵਿੱਚ ਜੀ। ਡਾਕਰ ਜ਼ਮੀਨਾਂ ਹਰੇਕ ਏਰੀਏ ਦਾ ਆਪਣਾ ਆਪਣਾ ਹਿਸਾਬ ਹੈ। ਕੋਈ ਨਵਾਂ ਬੰਦਾ ਆਉਂਦਾ ਉਹਨੂੰ ਛੇਤੀ ਛੇਤੀ ਭੇਤ ਨਹੀਂ ਪੈਂਦਾ ਉਰੇ ਦਾ। ਅੱਛਾ, ਸਾਨੂੰ ਸਿਓਟੀ ਦੇ ਵਿੱਚ ਸਾਨੂੰ ਥੋੜਾ ਜਿਹਾ ਅਜੀਬ ਲੱਗਦਾ, ਕਿਉਂਕਿ ਕੱਦੂ 'ਚ ਸਾਡੇ ਪਾਣੀ ਖੜਾਉਣਾ ਹਨਾ, ਗਾਹਣ ਕਰਨਾ ਜਿਵੇਂ ਝੋਨੇ 'ਚ ਆਪਾਂ ਕਰਦੇ ਆ, ਉਹਦਾ ਅਲੱਗ-ਅਲੱਗ ਸਵਾਦ ਹੋ ਜਾਂਦਾ, ਅਲੱਗ-ਅਲੱਗ ਭੇਤ ਪੈ ਜਾਂਦਾ ਹਰੇਕ ਚੀਜ਼ ਦਾ।
ਇਹ ਪੰਦਰਾਂ ਸੌ ਨੂੰ ਆਪਣੀ ਤਕਰੀਬਨ ਵੱਢ ਹੋਣ ਪਰ ਆਈ ਵੀ ਨਹੀਂ ਹੈ, ਪੰਜ ਪੰਜ ਤਰੀਕ ਤੱਕ ਮਤਲਬ ਸਾਡੀ ਤਿਆਰੀ ਚ ਵੀ ਆਹ ਪੂਰੀ ਵੱਢ ਲੈਣੀ ਆਪਾਂ ਨੇ। ਤੇ ਆ ਇੱਧਰ ਆਪਣੀ ਚੌਵੀ ਖੜੀ ਹੈ। ਚੌਵੀ ਨੂੰ ਅੱਛਾ ਫਰਕ ਨਹੀਂ ਕੋਈ, ਬਾਸਮਤੀ ਵੈਰਾਈਟੀ ਕੋਈ ਨਹੀਂ ਰਹੀ ਇਸ ਵਾਰ ਖੜੀ ਕੋਈ ਵੀ। ਬਾਸਮਤੀ ਨੂੰ ਤਾਂ ਬਹੁਤ ਜ਼ਿਆਦਾ ਜਲਦੀ ਮਤਲਬ ਟੇਢੀ ਜੀ ਹੋਈ ਹੈ। ਤੇ ਜਿਹੜੀਆਂ ਨਸਾਰੇ ਤੋਂ ਬਿਨਾਂ ਤੇ ਉਹ ਤਾਂ ਲੱਗ ਗਈਆਂ ਦੁਬਾਰ ਤੇ ਸਿਰਜਾ ਚੱਕਣ, ਜਿਹੜੀਆਂ ਨਿਸਰੀਆਂ ਵੀਆਂ ਤੀਆਂ ਮਤਲਬ ਉਹ ਨਹੀਂ ਹੁਣ ਉੱਠ ਰਹੀਆਂ, ਉਹ ਹੁਣ ਨੀਚੇ ਹੀ ਆ। ਜਿਵੇਂ ਆਹ ਆਪਣੀ ਪੰਦਰਾਂ ਸੌ ਨੌ ਹੋਈ, ਇਹ ਨਹੀਂ ਹੁਣ ਉੱਠਦੀ, ਇਹ ਹੁਣ ਐ ਧਰਤੀ ਤੋਂ ਚੱਕਣੀ ਪੈਣੀ ਆਪਾਂ ਨੂੰ ਪੂਰੀ ਇਹ। ਤੇ ਆ ਇੰਨਾ ਇੰਨਾ ਕੁ ਪਾਣੀ ਚੱਲ ਰਿਹਾ, ਚਲ ਐਂ ਵੀ ਘੰਟਾ ਕੁ ਲਾ ਦੇਣਾ ਉਰੇ, ਜਿੰਨਾ ਕੁ ਨਿਕਲ ਗਿਆ ਆਪਾਂ ਬੰਦ ਕਰ ਦੇਣਾ, ਬਾਕੀ ਕੁਈਆਂ ਨੇ ਖਾਈ ਜਾਣਾ ਹੁਣ। ਬਹੁਤ ਪਾਣੀ ਆਇਆ ਤਾਂ ਬਾਈ, ਬਹੁਤ ਜ਼ਿਆਦਾ। ਆ ਜੀਰੀ ਦੇ ਉੱਪਰ ਨੂੰ ਪਾਣੀ ਚੱਲਿਆ ਕੇਰਾਂ ਦਾ, ਆ ਝੋਨੇ ਦੇ। ਉਹੀ ਨਾ ਜਾਣੀ ਪੰਛੀ ਚ ਖੜ ਰਿਹਾ ਐਤਕੀ ਇਹ।
ਬਸ।
ਸਤਿ ਸ਼੍ਰੀ ਅਕਾਲ ਚਾਚਾ, ਕੀ ਗੱਲ ਡਾਊਨ ਹੋ ਗਿਆ ਤੂੰ?
ਨਾ, ਮੈਂ ਸੁੱਤਾ ਉੱਠ ਕੇ ਆਇਆ ਯਾਰ, ਮੈਂ ਡਿਊਟੀ ਜਾਣਾ ਨਾ।
ਅੱਛਾ, ਤੁਹਾਡੇ ਪਿੰਡ ਕੀ ਸਟੇਟਸ ਹੈ?
ਅੱਛਾ, ਰਾਤ ਦੀ ਡਿਊਟੀ ਆ, ਮੈਂ ਵੀ ਕਹਿੰਦਾ ਬਾਈ ਕਹਿੰਦੇ ਬਣ ਗਿਆ ਉਹ।
ਬਣ ਗਏ, ਠੀਕ ਹੈ।
ਹਾਂ ਹਾਂ, ਮੈਂ ਤਾਂ
ਹੋਰ ਚਾਚਾ ਤੇਰਾ ਪੰਛੀ ਤੇ ਕੀ ਸਟੇਟਸ ਹੈ?
ਮੇਰਾ ਹਜੇ ਕੋਈ ਨਹੀਂ।
ਰਜਿਸਟਰ ਤੇ ਕੀ ਫਿਰਦਾ ਮੈਨੂੰ ਕਹਿੰਦਾ ਕਰ ਸਾਈਨ ਸਵੇਰੇ, ਮੈਂ ਸਾਈਨ ਤਾਂ ਮੈਂ ਕਰ ਦਿੰਦਾ।
ਸਾਇਨ ਸਾਇਨ ਕਹਿੰਦਾ ਆਪਣਾ ਤਾਂ।
ਹੋਈ ਨਾ
ਕਹ ਤੂੰ ਆਪਣੇ ਬਾੜ ਤੇ ਸਾਈਨ ਕਰਾ, ਸਾਤੇ ਸਾਈਨ ਕਰਾ ਕੇ ਕਿਆ ਲੈਣਾ?
ਪਤਾ ਨਹੀਂ ਮੈਨੂੰ ਤਾਂ ਹੋਰੇ ਪਾਸੇ ਨਰੇਗਾ ਚ ਪਾਉਣ ਨੂੰ ਫਿਰਦਾ ਤਾ ਇਹ।
ਇਹ ਬਾੜ 'ਚ ਵੜ ਨਹੀਂ ਸਕਦਾ, ਕੰਡੇ ਲਾਏ ਵੇ ਹਾਂ।
ਇਹ ਪਤਾ ਕਿਆ ਕਹਿੰਦਾ?
ਇਹ ਤਾਂ ਇਹ ਤਾਂ ਮੈਨੂੰ ਨਰੇਗਾ ਚ ਪਾਉਣ ਨੂੰ ਫਿਰਦਾ ਤਾ।
ਇਹ ਬਾੜ 'ਚ ਵੜ ਨਹੀਂ ਸਕਦਾ, ਕੰਡੇ ਲਾਏ ਵੇ ਆ।
ਹਾਂ ਹੋਰ ਤੂੰ ਅੱਜ ਕਿੱਧਰ?
ਵੜਦਾ ਤਾਂ ਪੰਗਾ ਇਹ ਆ, ਕੰਡੇ ਲੱਗੇ ਵੇ ਨਹੀਂ ਬਾੜ 'ਚ।
ਅੱਜ ਬਾਈ ਜੀ ਕਿੱਧਰ?
ਬਾਈ ਬਿੰਦੇ ਬਾਈ ਕਹਿੰਦੇ ਥੋੜਾ ਜਿਹਾ ਕੰਮ ਰਹਿ ਗਿਆ, ਮੈਂ ਸਰੀਰ ਥੱਕ ਗਿਆ, ਫਿਰ ਮੈਂ ਕਰਕੇ ਸਕੰਜਾ ਸਕੰਜਾ ਕਰਿਆ ਉਹਦਾ ਉੱਪਰ ਨਾ ਉਹਦੇ ਤੇ ਟੂ- ਬਰੀਕੀ ਦਾ ਕੰਮ ਬਹੁਤ ਆ, ਡਾਲਾ ਜਿਹਾ ਬਣਾ ਕੇ ਆ ਉਹਦਾ ਪਿੱਛੋਂ ਰੰਗ।
ਤੇਰਾ ਸਰੀਰ ਥੱਕਣ ਲੱਗ ਗਿਆ ਤੂੰ, ਉਮਰ ਬਹੁਤ ਹੋ ਗਈ ਇਹਨਾਂ ਦੀ, ਸਰੀਰ ਥੱਕ ਜਾਂਦਾ। ਹਲੇ ਰੰਗ ਦਿਨੋਂ ਦਿਨ ਤੇਰਾ ਕਾਲਾ ਕਾਤੇ ਹੋਈ ਜਾਂਦਾ, ਪਤਾ ਨਹੀਂ ਤੇਰਾ ਪਰਨੇ ਤੂੰ ਥੋੜੀ ਜ਼ਿਆਦਾ ਲਾਈਟ 'ਚ ਬੰਨ ਲੈਣਾ।
ਚੱਲ ਹੁਣ ਨਹੀਂ ਨਹੀਂ ਯਾਰ, ਮੈਂ ਰੰਗ ਇਸ- ਹੋ ਗਿਆ ਧੁੱਪ ਕਰਕੇ, ਗਰਮੀ ਬਹੁਤ ਪਈ ਆ ਸਾਰੀ ਜਿਹੜੀ ਮਨ- ਮੈਨੂੰ ਲੱਗੀ ਗਈ ਉਹ।
ਤਾਂ ਸੁਣ ਲੈ
ਹੈਂ,
ਕਹ ਪਹਿਲਾਂ ਕਿੰਨਾ ਕੁ ਚੋ ਚੋ ਪੈਂਦਾ ਤਾ?
ਨਾ, ਹੁਣ ਜ਼ਿਆਦਾ ਚਾਉਣ ਲੱਗ ਗਿਆ, ਤਕਲੀਫ ਹੁੰਦੀ ਆ ਕੁਛ ਆਉਂਦਾ।
ਚੱਲ ਜਿਹੜਾ ਹੈ ਤਾਂ ਮਾੜਾ ਮੋਟਾ ਐਂ ਤਾਂ ਕਹਿੰਦਾ। ਹਾਂ ਹਾਂ,
ਹੋਰ ਕਿੱਧਰ ਅੱਜ ਕਿੰਨਾ ਕੰਮ ਕਰਿਆ, ਕਿੱਧਰ ਚੱਲਦਾ ਤਾ?
ਬਿੰਦੇ ਬਾਈ ਦਾ ਰਹਿ ਗਿਆ ਦੋ ਘੰਟੇ ਦਾ ਕੰਮ ਆ ਕਿ ਥੱਕ ਗਿਆ, ਮੇਰੇ ਤੇ ਨਹੀਂ ਹੁੰਦਾ ਹੁਣ।
ਵੀ ਅੱਜ ਹੱਥ ਖੜਿਆ ਜੱਟ ਤੇ ਵੀ ਚੱਲਿਆ ਮੈਂ।
ਚੱਲ ਚੱਲ ਠੀਕ ਆ। ਉੱਪਰ ਏਸੀ ਦੇ ਫਾਈਬਰ ਜੀ ਲਾਇਆ ਬਣਾ ਕੇ ਉਹ ਦੇਖ ਆਏ।
ਉਹ ਆਪਾਂ ਆਪਾਂ ਬਣਾ ਲਈਏ ਕਿ ਲਾਉਣ ਲੋੜ ਨਹੀਂ ਆਪਾਂ?
ਆਪਣੇ ਵੀ ਬਣਾਉਣ ਬਣਾਉਣੀ ਆ ਤਾਂ ਮੈਂ ਕਹਿਤਾ ਬਾਈ ਨੂੰ, ਤੁਸੀਂ ਵੀ ਕਾਇਮ ਰਹੋ, ਤੁਹਾਡਾ ਵੀ ਲੱਗੂਗਾ ਪੰਜ ਚਾਰ ਹਜ਼ਾਰ ਰੁਪਏ।
ਹਾਂ
ਤੇ ਉਹਦਾ ਡਾਲ ਡਾਲਾ ਉਹੀ ਜੀ ਲੰਡਰ ਫਾਈਬਰ ਲਾਉਣੇ ਲਿਆਵਾਂਗੇ ਉਧਰ ਨਵੀਂ ਡਾਇਮੰਡ ਨਾ, ਹਰੇ ਕਲਰ ਦੇ ਉਹ ਤਰ੍ਹਾਂ ਦੀ ਹੋਊਗੀ ਡਾਇਮੰਡ ਚ, ਉਹ ਹਰੇ ਲੱਗਣੀ ਆ ਹਰੇ ਦੀ।
ਹੂੰ ਫਾਈਬਰ ਆਪਣੇ ਕੋਲੇ ਪਈ ਹੈ, ਆਹ ਆਹ ਆਹੀ ਜੀ ਫਾਈਬਰ ਲਿਆਉਣੀ ਹੈ। ਅੱਛਾ ਚਿੱਟੇ ਰੰਗ ਦੀ ਫਾਈਬਰ ਲਿਆਵਾਂਗੇ। ਅੱਛਾ
ਉਹ ਜਿਹੜਾ ਹਰਾ ਹੁੰਦਾ ਨਾ, ਧੁੱਪ ਤੇ ਹੀਟ ਘਟਾਉਂਦਾ ਉਹ ਹਰਾ ਰੰਗ ਹੁੰਦਾ।
ਜਿਹੜਾ ਹਰਾ ਰੰਗ ਹੈ, ਚਿੱਟਾ ਰੰਗ ਰਿਫਲੈਕਟ ਕਰਦਾ, ਇਹ ਸਾਲਾ ਜ਼ਿਆਦਾ ਕਰਦਾ ਹਨਾ।
ਹਾਂ, ਚਿੱਟਾ ਰੰਗ ਇਹ ਥੋੜ੍ਹਾ ਇਹ ਹੀਟ ਨਹੀਂ ਘਟਾਉਂਦਾ ਹੈਗਾ ਤੇ ਇਹਦੀ ਰੌਸ਼ਨੀ ਹੁੰਦੀ ਹੈ ਇਹਦੀ।
ਹੂੰ ਸੋਨੀ ਪਾਣੀ ਪੂਣੀ ਤੇਰੇ ਪਿੰਡ ਕਨੀ ਬਚਾਅ ਹੋ ਗਿਆ ਹੁਣ? ਲੱਗਿਆ ਥੱਲੇ ਲੱਗ ਗਿਆ ਕਿ ਨਹੀਂ?
ਪਾਣੀ ਪਾਣੀ ਦਾ ਬਚਾਅ ਹੋ ਗਿਆ ਆਪਣਾ ਤਾਂ, ਚਲੋ ਕਿਆ ਬਣਦਾ ਪਾਣੀ, ਕਿਸਾਨਾਂ ਵੀਰਾਂ ਦਾ ਔਖਾ ਹੋ ਗਿਆ ਜਿਹਨੇ ਫਸਲਾਂ ਤਿਆਰ ਤੀਆਂ ਵੱਢਣ ਨੂੰ ਜਿਹਨੇ।
ਹਾਂ ਨਹੀਂ ਆਪਣਾ ਚਾਰ ਪੰਜ ਤਰੀਕ ਤੱਕ ਕੰਮ ਚੱਲਣਾ ਤਾਂ ਪੂਰਾ ਵਧੀਆ।
ਹਾਂ, ਪੰਜ ਤਰੀਕ ਤੇ ਚੱਲੀ ਜਾਣਾ ਆਪਣਾ ਕੰਮ, ਕਿੱਲਾ ਦੋ ਕਿੱਲਾ ਚਾਰ ਕਿੱਲੇ ਆ, ਦਸ ਤਰੀਕ ਤੱਕ।
ਹੂੰ ਹਰਿਆਣੇ ਵਾਲਿਆਂ ਦਾ ਕਿਆ ਜਾਣਾ, ਇਹਨਾਂ ਦਾ ਕੀ ਪ੍ਰੋਗਰਾਮ ਹੈ ਹਰਿਆਣੇ ਵਾਲਿਆਂ ਦਾ?
ਹਰਿਆਣੇ ਪਰਸੋਂ ਨੂੰ ਕਹਿੰਦਾ ਮੈਨੂੰ, ਕਹਿੰਦਾ ਜਾਣਾ ਹੁਣ ਦੋ ਤਰੀਕ, ਦੋ ਦੋ ਤਰੀਕ ਨੂੰ ਜਾਣਾ ਬਾਈ, ਦੋ ਜਣਿਆਂ ਨੇ, ਦੋ ਜਣਿਆਂ ਨੇ ਦੋ ਤਰੀਕ ਨੂੰ ਕਹਿੰਦਾ ਬਾਈ, ਦੋ ਤਰੀਕ ਨੂੰ ਜਾਣਾ, ਦੋ ਜਣਿਆਂ ਨੇ ਜਾਣਾ।
ਅੱਛਾ ਤੈਂ ਜਾਣਾ ਦੋਨੋਂ ਇੱਕ ਤੂੰ ਜਾਏਗਾ? ਅੱਛਾ ਤੂੰ ਜਾ ਰਿਹਾ ਐਤਕੀ।
ਹਾਂ, ਮੈਨੂੰ ਜਾ ਰਿਹਾ, ਕਹਿੰਦਾ ਵੀ ਉਹਦਾ ਉਹਦਾ ਪਾਣੀ ਖੜਿਆ ਤਾਊ ਦੇ ਖੇਤਾਂ ਮਾ ਤਾਂ ਉਹ ਹਰਮਨ ਦੀ ਆ ਦੋ ਢਾਈ ਕਿੱਲਾ ਗਿਰੀ ਵੀ ਆ, ਚੈਨਲ ਨੇ ਵੱਢੀ ਨਹੀਂ, ਜੇ ਤਾਂ ਵੱਢੀ ਗਈ ਠੀਕ ਆ, ਨਹੀਂ ਫਿਰ ਪਿੱਛੇ ਕਟਰ ਬਾਲ ਪਾਉਣਾ ਆਪਣਾ ਸੈਲਫ ਮਾਰ ਕੇ
ਹੂੰ ਹੂੰ ਫਿਰ ਆ ਜਾਣਾ ਜਾਣੀ ਟੱਪ ਟੱਪ, ਫਿਰ ਨਹੀਂ, ਫਿਰ ਵੇਟ ਨਹੀਂ ਕਰਨੀ ਜਾਣੀ, ਫਿਰ ਨਹੀਂ ਵੇਟ ਕਰਨੀ,
ਫੇਰ ਨਹੀਂ ਪਿੱਛੇ ਦੇਖਣਾ। ਸਿੱਖ ਦਾ ਧਰਮ ਆ, ਜੇ ਪੈਰ ਪੱਟ ਲਿਆ ਫਿਰ ਪਿੱਛੇ ਮੁੜ ਕੇ ਥੋੜ੍ਹੀ ਦੇਖਣਾ।
ਫਿਰ ਤਾਂ ਆਪਣਾ ਨਿਆਰੇ ਨਾਲ ਟੁੜ ਟੁੜ ਕਰਾਉਂਦੇ ਨੇ, ਆ ਜਾਣਾ ਸ਼ਾਮ ਤੱਕ।
ਫੇਰ ਆਪਣਾ ਧੱਕੇ ਤੋੜ ਤੇ ਤੋੜ ਆ ਜਾਣਾ ਫਿਰ। ਹਾਂ ਨਾ ਸ਼ਾਮ ਤੱਕ ਨਹੀਂ ਆਉਂਦੇ ਅਸੀਂ, ਫਿਰ ਤੁਰਾਂਗੇ ਅਸੀਂ ਸ਼ਾਮ ਜੇ ਨੂੰ।
ਨਾ ਨਾ ਠੀਕ ਹੈ, ਚੱਲ ਵਧੀਆ। ਹੂੰ ਹੂੰ ਰਾਤੋਂ ਰਾਤ ਆ ਜਾਂਗੇ।
ਪਤਾ ਕਿ ਹਾਂ ਰਾਤ ਨੂੰ ਇਹ ਰੋਡ ਬੜਾ ਦਿੱਕਤ ਹੁੰਦੀ ਆ ਕਿ ਲੈਲੀ ਤੇ ਬਨੂੜ ਤੱਕ, ਬਨੂੜ ਤੋਂ ਲੈਲੀ ਨੂੰ ਜਾਂਦਾ ਉਹ, ਉਹ ਫਿਰ ਬੜੀ ਦਿੱਕਤ ਹੁੰਦੀ ਹੈ।
ਹਾਂ ਰਾਤ ਨੂੰ ਰੋਟ ਬਨੂੜ ਤੋਂ, ਜਿਹੜਾ ਬਨੂੜ ਤੋਂ ਫਿਰ ਇੱਧਰ ਨੂੰ ਹੈ। ਹਾਂ ਉਹ ਵਾਲਾ ਉਹ ਵਾਲਾ
ਪਤਾ ਕੀ ਆ, ਕੋਈ ਆਟੋ ਆਇਆ, ਕੋਈ ਮੋਟਰਸਾਈਕਲ ਆ ਗਿਆ, ਫਿਰ ਰਾਤ ਨੂੰ ਆਟੋ ਮੋਟਰਸਾਈਕਲ ਖੜ੍ਹ ਜਾਂਦੇ ਆ, ਕੁਛ ਖਾ ਕੁਛ ਗੱਡੀਆਂ ਵੀ ਘੱਟ ਜਾਂਦੀਆਂ, ਟਿੱਪਰ ਟੁੱਪਰ ਕੁਛ ਕੁਛ ਬਾਤ ਮਤਲਬ ਘੱਟ ਜਾਂਦੀ ਆ, ਉੱਥੇ ਤੇ ਭੱਜ ਕੇ ਵੀ ਸਾਜਰੇ ਕਰੂੰ।
ਹਾਂ ਨਾ ਟਿੱਪਰ ਟਿੱਪਰ ਖੜ ਜਾਂਦੇ, ਟਿੱਪਰ ਦਿਨ ਚ ਤੰਗ ਬਹੁਤ ਕਰਦੇ। ਆਪਾਂ ਉਹਦੇ ਤੋਂ ਤੁਰਦੇ ਆ, ਆਪਾਂ ਨੂੰ ਦਿਨ ਚੜ ਜਾਂਦਾ ਉੱਥੇ ਜਾਂਦੇ ਨੂੰ, ਫਿਰ ਦਿਨ ਚ ਉਧਰੋਂ ਕਾਇਮ ਹੋ ਕੇ ਉੱਠਦੇ ਆ, ਫਿਰ ਉਹ ਸਾਲੇ ਗੜਦਵਾ ਮਚਾ ਦਿੰਦੇ ਟਿੱਪਰਾਂ ਵਾਲੇ।
ਅਸ ਅਸੀਂ ਇੱਥੋਂ ਤੁਰਾਂਗੇ ਸ਼ਾਮ ਨੂੰ ਛੇ ਸੱਤ ਵਜੇ, ਛੇ ਕੁ ਵਜੇ ਤਕਰੀਬਨ।
ਤੁਸੀਂ ਹੁਣ ਦੋ ਤਰੀਕ ਨੂੰ ਜਾਣਾ ਹੈ ਤੇ ਤੁਸੀਂ ਦੋ ਨੂੰ ਜਾਣਾ ਤੇ ਤਿੰਨ ਨੂੰ ਤੁਸੀਂ ਚਲਾ ਕੇ ਦੇਖੋਗੇ, ਤਿੰਨ ਨੂੰ ਨਾ ਲੋਟ ਲੱਗੇ ਤਾਂ ਫਿਰ ਤੁਸੀਂ ਘਰ ਨੂੰ ਆ ਜਾਣਾ।
ਹਾਂ ਤਿੰਨ ਨੂੰ ਚਾਰ ਦੀ ਸਵੇਰ ਨੂੰ ਦੇਖਣੀ ਆਪਾਂ ਨੇ।
ਚਾਰ ਦੀ ਸਵੇਰ ਉਰੇ ਦੇਖਣੀ।
ਹੂੰ
ਠੀਕ ਹੈ ਠੀਕ ਹੈ ਠੀਕ ਹੈ। ਚਾਚਾ ਤੇਰਾ ਕੈਂਸਲ ਕੰਮ ਹੁਣ, ਕਹਿੰਦੇ ਤੈਨੂੰ ਨਹੀਂ ਲੈ ਕੇ ਜਾਣਾ ਇਹ ਵੀ ਚੱਲ ਚਾਰ ਪੈਸੇ ਬਣਾ ਲਵੇ, ਤੇ ਤੇਰੇ ਕੋਲ ਤਾਂ ਹੈਗੇ ਆ।
ਇਹ ਉਹ ਕਹਿੰਦੇ ਫੈਕਟਰੀ 'ਚ ਲੱਗ ਗਿਆ ਫਿਰ ਆ ਵਿਚਾਰਾ। ਮੇਰਾ ਮੇਰਾ ਓਪਨ ਕੰਮ, ਮੇਰਾ ਤਾਂ ਓਪਨ ਨਹੀਂ ਫੈਕਟਰੀ 'ਚ
ਇਹ ਕਹਿੰਦਾ ਚੱਲ ਚਾਰ ਪੈਸੇ ਬਣਾ ਲਵੇ ਉਹ, ਮੇਰੇ ਕੋਲ ਤਾਂ ਹੈਗੇ ਆ।
ਕੋਈ ਨਾ।
ਲੱਗ ਗਿਆ, ਮੇਰਾ ਤਾਂ ਓਪਨ ਕੰਮ ਆ, ਜਦੋਂ ਮਰਜ਼ੀ ਵਗ ਜਾ।
ਗੱਲ ਤਾਂ ਤੇਰੀ ਵੀ ਸਹੀ ਹੈ। ਆਜੋ ਪਾਰਟੀ ਪੂਰਟੀ ਖਿਲਾ ਕੇ ਲਿਆਵਾਂ ਅੱਜ।
ਬਸ ਮੈਂ ਫੈਕਟਰੀ ਜਾਣਾ
ਤੇਰੀ ਹੁਣ ਨਾਈਟ ਸ਼ਿਫਟ ਹੈ?
ਹੁਣ ਨਾਈਟ।
ਬਾਰਾਂ ਘੰਟੇ ਕਿ ਅੱਠ ਘੰਟੇ?
ਬਾਰਾਂ।
ਬਾਰਾਂ ਘੰਟੇ। ਇਹ ਨਹੀਂ ਛੱਡਦਾ ਬਾਈ, ਇਹ ਨਹੀਂ ਛੱਡਦਾ ਸੋਨੇ।
ਨਾ ਚੱਲ ਠੀਕ ਆ, ਚੰਗਾ ਲੱਗ ਲੂਗਾ।
ਹੂੰ ਹੋਰ ਭਾਗਾ ਅੱਛਾ ਦਿਖੇ ਨਹੀਂ।
ਵਧੀਆ।
ਉਹ ਉੱਥੇ ਬੈਠਾ ਦੁਕਾਨ ਮੂਹਰੇ ਉਹਦੀ,
ਉਹ ਵੀ ਦੁਕਾਨ ਮੂਹਰੇ ਬੈਠਾ
ਆ ਗਿਆ।
ਆਪਣੇ ਘਰ ਦੇ ਮੂਹਰੇ।
ਵੋਟਾਂ ਕਾਹਨੂੰ ਖੜਨ ਦਿੰਦੀ ਆ ਮੈਂ, ਵੋਟਾਂ ਕਾਹਨੂੰ ਰਹਿਣ ਦਿੰਦੀ ਆ।
ਕਿੱਥੇ? ਵੋਟਾਂ ਹਾਂ ਮਸ਼ੀਨ ਨਹੀਂ ਚੱਲਦੀ ਹੈਗੀ।
ਵੋਟਾਂ ਕੱਲ੍ਹ ਮਸ਼ੀਨ ਨਹੀਂ ਚੱਲ ਰਹੀ ਕਿਤੇ।
ਹਰਿਆਣੇ ਗਏ ਤੇ ਉਹ ਹਰਿਆਣੇ ਕਬ ਕਰਕੇ ਨਹੀਂ ਆ ਕੁਛ।
ਹਰਿਆਣੇ ਦਾ ਅਨਾਊਂਸਮੈਂਟ ਹੋ ਗਈ ਉੱਤੇ ਗੁਰਦੁਆਰੇ 'ਚ।
ਹਾਂ
ਹੂੰ ਘੱਟ ਰੇਟ 'ਤੇ ਵੱਢਣ ਵਾਸਤੇ।
ਅੱਛਾ ਫਿਰ ਇਹ ਆ ਗਏ,
ਹੂੰ ਨਹੀਂ ਕੁਛ ਮੀਂਹ ਪੈ ਗਿਆ ਫਿਰ
ਇਹ ਆ ਗਏ।
ਕਿਆ ਰੇਟ ਆ?
ਇਹਦਾ ਪੰਦਰਾਂ ਸੌ ਦੇ ਕਰੀਬ ਆ ਗਿਆ ਦਾ ਰੇਟ।
ਮੈਂ ਆਹ ਰੇਟ ਵੱਢੂਗੇ ਵੀ ਪਿੰਡ ਕਹਿੰਦਾ ਮੈਂ ਆਹ ਰੇਟ ਵਢਾਉਣੀ ਆ।
ਯਾਰ ਮਤਲਬ ਜਿੱਕਣਾ ਹੁਣ ਆਪਾਂ ਮਸ਼ੀਨ ਲੈ ਕੇ ਚਲੇ ਜਾਈਏ
ਹਾਂ
ਹੂੰ
ਉੱਥੇ ਕਹਿੰਦੇ ਅਨਾਊਂਸਮੈਂਟ ਕਰਾਤੀ ਸੀ ਕਿਸੇ ਨੇ ਮਸ਼ੀਨ ਵਾਲੇ ਨੇ ਗੁਰਦੁਆਰੇ 'ਚ ਵੀ ਮੈਂ ਰੇਟ ਵੱਢੂੰਗਾ।
ਉਹ ਕਿਆ ਬਚਾਊਗਾ, ਮਸ਼ੀਨ ਤੁਰਦੀ ਨਹੀਂ ਹਰਿਆਣੇ 'ਚ ਤਾਂ, ਗਿੱਲਾ ਤਾਂ ਤੂੰ ਵੱਢ ਕੇ ਆਇਆ, ਮੈਂ ਤਾਂ
ਠੀਕ ਹੈ, ਉਹਨੂੰ
ਹਾਂ ਮਤਲਬ
ਵੱਢੀ ਨਹੀਂ।
ਉਰੇ ਦਾ ਵੀ ਠੇਕਾ ਦਵਾਓ ਫਿਰ ਆਪਣੇ, ਜੇ ਉਰੇ ਤੱਕ ਆਪਣਾ ਵੀ ਮਿਲਦਾ।
ਫਿਰ ਫਿਰ ਮਤਲਬ ਇੱਕ ਵਾਰੀ ਅਨਾਊਂਸਮੈਂਟ ਹੋਣੀ ਚਾਹੀਦੀ ਆ, ਫਿਰ ਦੂਰ ਦੂਰ ਤੱਕ ਤਾਂ ਗੱਲ ਉਈਂ ਫੈਲ ਜਾਂਦੀ ਹੈ ਵੀ ਦੱਸ ਬਈ ਤੂੰ ਇੰਨੇ ਨੂੰ ਵੱਢਦਾ, ਅਗਲਾ
ਹੂੰ
ਹੂੰ
ਕਹਿੰਦਾ ਮੈਂ ਇੰਨੇ ਨੂੰ ਵੱਢਦਾ ਨਹੀਂ, ਤੂੰ ਕਹਿੰਦਾ ਅਗਲਾ ਉਹ ਵੱਢ ਰਿਹਾ ਮੈਂ ਤਾਂ ਉਹਦੇ ਵਢਾਊਂਗਾ।
ਹੂੰ
ਤੇਰੇ ਹਿਸਾਬ ਨਾਲ ਤੂੰ ਤਾਂ ਵੱਢੀ ਚੱਲ, ਮੈਂ ਤਾਂ ਨਹੀਂ ਵੱਢੀ ਹੈਗੀ। ਕਿ- ਕਿੱਲੇ ਮੈਂ ਕਿੰਨਾ ਟਾਈਮ ਟਾਈਮ ਲੱਗਦਾ?
ਮੈਂ ਕਿੱਲੇ ਮਾ ਯਾਰ ਟਾਈਮ ਯਾਰ ਡੇਢ ਘੰਟਾ
ਡੇਢ ਘੰਟਾ ਖਾਂਦੀ ਹੈ ਮਸ਼ੀਨ,
ਫਿਰ ਡੇ ਫਿਰ ਡੇਢ ਘੰਟਾ ਕਿੱਲੇ ਮੈਂ ਚੱਲਦਾ, ਛੇ ਸਿਲੰਡਰ ਇੰਜਨ ਚੱਲਦਾ, ਫਿਰ ਅੱਗੇ ਪਿੱਛੇ ਵੀ ਹੁੰਦੀ ਆ,
ਘੰਟਾ ਡੇਢ ਘੰਟਾ ਘੰਟਾ। ਕਈ ਕਈ
ਇੱਕ ਘੰਟੇ ਦਾ ਦਸ ਬਾਰਾਂ ਲੀਟਰ ਤਾਂ ਖਾਈ ਜਾਂਦੀ ਹੈ ਮਸ਼ੀਨ।
ਕਈ ਵਾਰੀ ਇਹ ਇਹ ਵੀ ਨਹੀਂ ਨਾ ਪਤਾ ਵੀ ਕਈ ਵਾਰੀ ਖੇਤ ਬਹਿ ਕੇ ਲੈ ਕੇ ਚੱਕਣਾ ਪਊਗਾ,
ਫੇਰ ਫਿਰ ਉਹੀ ਤਾਂ ਹੈ ਨਾ,
ਹੂੰ
ਬਹਿ ਕੇ ਲੈ ਕੇ ਵੀ ਚੱਕਣਾ ਪੈਂਦਾ ਕਈ ਖੇਤ। ਆਪਾਂ ਨੇ ਤਾਂ ਚੱਲ ਆਪਣੀ ਤਾਂ ਰਿਸ਼ਤੇਦਾਰੀ ਆ, ਆਪਾਂ ਨੇ ਤਾਂ ਆਪਣੇ ਹਰਮਨ ਦੇ ਚੱਕੇ ਆ, ਇੱਕ ਦੋ ਕਿੱਲਾ ਬਹਿ ਕੇ ਲੈ ਕੇ ਚੱਕੇ ਆ
ਹੂੰ ਆਪਣੇ ਵੀ ਚੱਕਣੇ ਪੈਣਗੇ, ਆਪਣੇ ਵੀ ਚੱਕਣੇ ਪੈਣਗੇ ਬੈਕ ਲੈ ਕੇ।
ਆਪਣੇ ਵੀ। ਹਾਂ
ਚੱਲ ਕੋਈ ਨਹੀਂ, ਬਾਕੀ ਬਾਬਾ ਹੁਣ ਸ਼ਾਂਤੀ ਰੱਖੇ, ਹੁਣ ਨਾ ਆਵੇ ਮੀਂਹ ਕਿਸੇ ਪਾਸੇ ਦਾ।
ਚਲੋ ਕਿਆ
ਸੋ ਨਹੀਂ ਬੜੇ ਅੱਜ ਬਕਸੇ ਬੁਕਸੇ ਚੱਕੀ ਫਿਰਦਾ ਬਾਈ ਬੋਸ਼ ਦੇ।
ਚਲੋ ਚੰਗਾ ਫਿਰ ਦਿਲਪ੍ਰੀਤ
ਬਰਸ਼ੀ ਨਹੀਂ ਹੈਗੇ।
ਠੀਕ ਹੈ ਚਾਚਾ, ਓਕੇ।
ਓਕੇ।
ਮੇਰੇ ਫੋਨ 'ਚ ਨਾ ਕੱਢ ਦੀ।
ਫੁਕਰੀ ਤਾਂ ਇੰਨੀ ਮਾਰਦਾ ਨਾ।
ਪਾਸੇ ਨੂੰ ਕਣ ਪੁੱਠਾ ਪੁੱਠਾ ਕਰਿਓ, ਸਿੱਧਾ ਕਰ।
ਕੰਨ ਸਿੱਧਾ ਕਰ।
ਘਰ ਸਿੱਧਾ ਐ ਹੁੰਦਾ ਹੈ, ਜਦੋਂ ਐ ਵੱਜਦਾ ਉੱਪਰ ਨੂੰ ਐ ਹੁੰਦਾ।
ਹਾਂ ਠੀਕ ਹੈ, ਚੱਕ ਕੇ ਰੱਖੀ ਐ ਸਾਹਮਣੇ ਜਿਹਨੂੰ ਐ ਦੋ ਕੁ ਮਿੰਟ।
ਠੀਕ ਨਹੀਂ ਹੈ ਆਹ ਨਹੀਂ ਫਿਰ ਜਾ ਹੁੰਦਾ ਐ ਨਹੀਂ ਫਿਰ।
ਚੱਕੀ ਮਾੜੇ, ਚੱਕੀ, ਮੈਂ ਤੇਰੀ ਫੋਟੋ ਖਿੱਚਣੀ ਹੈ। ਚੱਕੀ ਆ?
ਚਲੋ ਠੀਕ ਆ ਪਿਤਾ।
ਚੱਲ ਬਾਈ।
ਠੀਕ ਹੈ, ਚਾ ਓਕੇ ਲੈਨੇ ਆ ਆ ਮੋਟਰਸਾਈਕਲ ਉਧਰ ਨੂੰ ਲਿਆਉਣਾ ਹੈ।
ਹੂੰ ਮੈਂ ਉਰੇ ਹਟ ਜਾ, ਥੋੜਾ ਜਿਹਾ ਕੰਮ ਕਰ ਲਿਆ।
ਅੱਛਾ ਠੀਕ ਹੈ, ਓਕੇ ਓਕੇ।
ਉਹ ਤੇਰਾ ਕੰਮ ਤਾਂ ਭੁੱਲ ਗਿਆ ਮੈਂ ਤਾਂ ਮੈਂ ਤਾਂ।